ਜ਼ਿਲ੍ਹਾ patiala ਦੇ ਕੁਝ ਪਿੰਡਾਂ ਜ਼ਿਲ੍ਹਾ mohali ਦੇ ਵਿੱਚ ਇੱਥੇ ਸ਼ਾਮਿਲ ਕੀਤੇ ਗਏ ਨੇ। ਜੀ ਹਾਂ, ਰਾਜਪੁਰਾ ਤਹਿਸੀਲ ਦੇ 8 ਪਿੰਡਾਂ ਨੂੰ ਜ਼ਿਲ੍ਹਾ mohali ਦੇ ਵਿੱਚ ਸ਼ਿਫਟ ਕੀਤਾ ਗਿਆ ਹੈ। ਪਿੰਡ ਮਾਣਕਪੁਰ, ਲਹਿਲਾ, ਗੁਰਦਿੱਤਪੁਰਾ, ਉੱਚਾ ਖੇੜਾ, ਖੇੜਾ ਗੱਜੂ, ਹਦਾਇਤਪੁਰਾ, ਉਰਨਾ ਤੇ ਚੇਂਗਰਾ ਨੂੰ mohali ਦੇ ਵਿੱਚ ਸ਼ਾਮਿਲ ਕੀਤਾ ਗਿਆ। ਸੋ ਇੱਥੇ ਇੱਕ ਵੱਡਾ ਜੋ ਕਦਮ ਚੁੱਕਿਆ ਗਿਆ, ਡਾਇਰੈਕਟਰ ਆਫ ਰਿਕਾਰਡ ਜਲੰਧਰ ਨੇ ਪੂਰੀ ਕਵਾਇਦ ਨੂੰ ਮੁਕੰਮਲ ਕੀਤਾ। ਇਹਨਾਂ ਪਿੰਡਾਂ ਦੇ ਲੋਕ ਜ਼ਿਲ੍ਹਾ ਬਦਲਣ ਦੀ ਲੰਮੇ ਸਮੇਂ ਤੋਂ ਮੰਗ ਕਰ ਰਹੇ ਸਨ, ਜਿਸ ਨੂੰ ਕਿ ਹੁਣ ਕਬੂਲ ਕੀਤਾ ਗਿਆ। ਸੋ ਇੱਥੇ 8 ਪਿੰਡਾਂ ਨੂੰ ਜੋ ਸ਼ਾਮਿਲ ਕੀਤਾ ਗਿਆ, ਇਸ ਬਾਰੇ ਜੋ ਫੈਸਲਾ ਲਿਆ ਗਿਆ। ਸੋ ਦੱਸ ਦੇ ਕਿ ਇਹਨਾਂ ਪਿੰਡਾਂ ਦੇ ਲੋਕ ਜ਼ਿਲ੍ਹਾ ਬਦਲਣ ਦੀ ਕਾਫੀ ਚਿਰ ਤੋਂ ਮੰਗ ਕਰ ਰਹੇ ਸਨ। ਸੋ ਜ਼ਿਲ੍ਹਾ patiala ਦੇ ਕੁਝ ਪਿੰਡਾਂ ਨੂੰ ਜ਼ਿਲ੍ਹਾ mohali ਦੇ ਵਿੱਚ ਸ਼ਿਫਟ ਕੀਤਾ ਗਿਆ। ਇੱਥੇ ਦੱਸ ਦੇ ਕਿ ਇਹ ਕਈ ਪਿੰਡ ਨੇ ਰਾਜਪੁਰਾ ਤਹਿਸੀਲ ਦੇ 8 ਪਿੰਡ ਜਿਨ੍ਹਾਂ ਨੂੰ ਜ਼ਿਲ੍ਹਾ mohali ਦੇ ਵਿੱਚ ਹੁਣ ਸ਼ਿਫਟ ਕਰ ਦਿੱਤਾ ਗਿਆ ਹੈ। ਸੋ ਇਹਨਾਂ ਪਿੰਡਾਂ ਦੇ ਵਿੱਚ ਉਹ ਲਿਸਟ ਆਈ ਹੈ, ਪਿੰਡ ਮਾਣਕਪੁਰ, ਲਹਿਲਾ, ਗੁਰਦਿੱਤਪੁਰਾ, ਉੱਚਾ ਖੇੜਾ, ਖੇੜਾ ਗੱਜੂ ਸ਼ਾਮਿਲ ਨੇ। ਇਸ ਤੋਂ ਇਲਾਵਾ ਹਦਾਇਤਪੁਰਾ, ਉਰਨਾ ਤੇ ਚੇਂਗਰਾ ਵੀ ਸ਼ਾਮਿਲ ਨੇ, ਜਿਨ੍ਹਾਂ ਨੂੰ mohali ਦੇ ਵਿੱਚ ਹੁਣ ਸ਼ਾਮਿਲ ਕੀਤਾ ਗਿਆ। ਸੋ 8 ਪਿੰਡ ਨੇ ਜਿਨ੍ਹਾਂ ਨੂੰ ਸ਼ਾਮਿਲ ਕੀਤਾ ਗਿਆ। ਡਾਇਰੈਕਟਰ ਆਫ ਰਿਕਾਰਡ ਜਲੰਧਰ ਨੇ ਪੂਰੀ ਕਵਾਇਦ ਨੂੰ ਫਿਲਹਾਲ ਦੱਸਦੇ ਕਿ ਮੁਕੰਮਲ ਕਰ ਲਿਆ ਹੈ। ਲਗਾਤਾਰ ਇਹਨਾਂ ਪਿੰਡਾਂ ਦੇ ਲੋਕਾਂ ਵੱਲੋਂ ਜ਼ਿਲ੍ਹਾ ਬਦਲਣ ਦੀ ਮੰਗ ਲੰਮੇ ਚਿਰ ਤੋਂ ਕੀਤੀ ਜਾ ਰਹੀ ਸੀ, ਜਿਸ ਨੂੰ ਕਿ ਹੁਣ ਪ੍ਰਵਾਨ ਕਰ ਲਿਆ ਗਿਆ। ਰਵਿੰਦਰ ਮੀਤ ਸਾਡੇ ਨਾਲ ਜੁੜੇ ਨੇ। ਰਵਿੰਦਰ, ਜਿਸ ਤਰ੍ਹਾਂ ਦੇ ਨਾਲ ਮੰਨਿਆ ਜਾ ਰਿਹਾ ਹੈ ਕਿ ਕਾਫੀ ਸਮੇਂ ਤੋਂ ਇਹ ਲੋਕ ਮੰਗ ਕਰ ਰਹੇ ਸਨ ਜ਼ਿਲ੍ਹਾ ਬਦਲਣ ਦੀ, ਸੋ ਉਸ ਨੂੰ ਹੁਣ ਪ੍ਰਵਾਨ ਕਰ ਲਿਆ ਗਿਆ ਹੈ ਔਰ ਇਹ ਪੂਰੀ ਕਵਾਇਦ ਮੁਕੰਮਲ ਹੋ ਚੁੱਕੀ ਹੈ।
ਬਿਲਕੁਲ, ਦੇਖੋ ਜੀ, ਨੋਟੀਫਿਕੇਸ਼ਨ ਹੋ ਚੁੱਕੀ ਆ। patiala ਜ਼ਿਲ੍ਹਾ ਦੇ ਜਿਹੜੇ ਰਾਜਪੁਰਾ ਤਹਿਸੀਲ ਹੈਗੀ ਆ, ਇਹਦੇ ਅੰਦਰ ਇਹ 8 ਪਿੰਡ ਆਏ ਸੀਗੇ, ਜਿਨ੍ਹਾਂ ਵਿੱਚੋਂ ਮਾਨਕਪੁਰ, ਲਹਿਲਾ, ਗੁਰਦਿੱਤਪੁਰਾ, ਉੱਚਾ ਖੇੜਾ, ਖੇੜਾ ਗੱਛੂ, ਅਦਾਲਤਪੁਰ ਤੇ ਇਸ ਤੋਂ ਇਲਾਵਾ ਉਰਨਾ ਪਿੰਡ, ਚਿੰਗਰਾ ਪਿੰਡ, ਇਹ ਸਾਰੇ ਪਿੰਡ ਜਿਹੜੇ ਹੈਗੇ ਆ ਇਸ ਦੇ ਅਧੀਨ ਆਉਂਦੇ ਆ। ਹਾਲਾਂਕਿ ਇਸ ਨੂੰ ਲੈ ਕੇ ਕਾਫੀ ਵਾਰ ਜਿਹੜੀ ਮੰਗ ਲਗਾਤਾਰ ਕੀਤੀ ਜਾ ਰਹੀ ਸੀ, ਜੋ ਰਾਜਪੁਰਾ ਦੇ MLA ਹੈਗੇ ਨੇ ਉਹਨਾਂ ਵੱਲੋਂ ਵੀ ਇਹ ਮੰਗ ਕੀਤੀ ਗਈ ਸੀ, ਚੱਕੀ ਗਈ ਸੀ। ਹੁਣ ਰੈਵਨਿਊ ਡਿਪਾਰਟਮੈਂਟ ਵੱਲੋਂ ਇਹ ਜਿਹੜੇ ਪਿੰਡ ਹੈਗੇ ਆ ਇਹ mohali ਦੇ ਵਿੱਚ ਸ਼ਾਮਿਲ ਕਰ ਦਿੱਤੇ ਗਏ ਨੇ। ਇਹਦੇ ਨਾਲ ਪਿੰਡ ਦੇ ਜਿਹੜੇ ਲੋਕ ਹੈਗੇ ਨੇ ਉਹਨਾਂ ਦੀਆਂ ਜ਼ਮੀਨਾਂ ਨੂੰ ਕਾਫੀ ਫਾਇਦਾ ਹੋਏਗਾ ਤੇ ਰੇਟ ਦੇ ਇਜ਼ਾਫੇ ਹੋਣਗੇ ਤੇ ਕਾਫੀ ਸਮੇਂ ਤੋਂ, ਲੰਬੇ ਸਮੇਂ ਤੋਂ ਮੰਗ ਵੀ ਕੀਤੀ ਜਾ ਰਹੀ ਸੀ।
ਸੋ ਬਿਲਕੁਲ, ਔਰ ਜਿਸ ਤਰ੍ਹਾਂ ਦੇ ਨਾਲ ਇੱਥੇ ਇਹਨਾਂ ਦੀ ਮੰਗ ਪੂਰੀ ਹੋਈ ਹੈ, ਸੋ ਇਹ ਇਮੀਡੀਏਟ ਇਫੈਕਟ ਦੇ ਨਾਲ ਇਹ ਲਾਗੂ ਹੋ ਗਿਆ।
ਬਿਲਕੁਲ, ਦੇਖੋ ਜਿਵੇਂ ਹੀ ਨੋਟੀਫਿਕੇਸ਼ਨ ਹੋ ਜਾਂਦੀ ਹੈ ਤਾਂ ਇਮੀਡੀਏਟ ਇਫੈਕਟ ਦੇ ਨਾਲ ਜਿਹੜਾ ਹੈਗਾ ਇਹ ਆਰਡਰ ਹੈਗੇ ਆ ਉਹ ਲਾਗੂ ਹੋ ਜਾਂਦੇ ਆ। ਹਾਲਾਂਕਿ ਇਹਦੇ ਲਈ ਜਿਹੜੇ DC ਹੈਗੇ ਆ, ਚਾਹੇ ਉਹ patiala ਦੇ DC ਹੋਣ ਜਾਂ ਫਿਰ mohali ਦੇ DC ਹੋ, ਉਹਨਾਂ ਦੀ ਆਪਸ ਦੀ ਇੱਕ ਕੋਆਰਡੀਨੇਸ਼ਨ ਹੁੰਦੀ ਆ, ਉਹ ਪੂਰੀ ਕਰਕੇ ਉਸ ਤੋਂ ਬਾਅਦ ਹੀ ਜਿਹੜੀ ਨੋਟੀਫਿਕੇਸ਼ਨ ਰੈਵਨਿਊ ਡਿਪਾਰਟਮੈਂਟ ਵੱਲੋਂ ਕੀਤੀ ਜਾਂਦੀ।
ਜੀ ਰਵਿੰਦਰ, ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ। ਸੋ ਇੱਥੇ ਜ਼ਿਲ੍ਹਾ patiala ਦੇ ਕੁਝ ਪਿੰਡ ਜਿਨ੍ਹਾਂ ਨੂੰ ਹੁਣ ਜ਼ਿਲ੍ਹਾ ਬਦਲਿਆ ਗਿਆ, ਰਾਜਪੁਰਾ ਤਹਿਸੀਲ ਦੇ 8 ਪਿੰਡਾਂ ਨੂੰ ਜ਼ਿਲ੍ਹਾ mohali ਦੇ ਵਿੱਚ ਹੁਣ ਸ਼ਿਫਟ ਕਰ ਦਿੱਤਾ ਗਿਆ।
ਸੋ ਪਿੰਡ ਮਾਣਕਪੁਰ, ਲਹਿਲਾ, ਗੁਰਦਿੱਤਪੁਰਾ, ਉੱਚਾ ਖੇੜਾ ਸ਼ਾਮਿਲ ਨੇ, 8 ਪਿੰਡ ਨੇ। ਹਦਾਇਤਪੁਰਾ, ਓਰਨਾ ਤੇ ਚੇਂਗਰਾ ਨੂੰ ਵੀ Mohali ਦੇ ਵਿੱਚ ਹੁਣ ਸ਼ਾਮਿਲ ਕਰ ਲਿਆ ਗਿਆ। ਇਸ ਨੂੰ ਲੈ ਕੇ ਨੋਟੀਫਿਕੇਸ਼ਨ ਬਕਾਇਦਾ ਜਾਰੀ ਹੋ ਚੁੱਕਿਆ ਹੈ। ਸੋ ਰਾਜਪੁਰਾ ਤਹਿਸੀਲ ਦੇ 8 ਪਿੰਡਾਂ ਨੂੰ ਜ਼ਿਲ੍ਹਾ Mohali ਦੇ ਵਿੱਚ ਹੁਣ ਸ਼ਿਫਟ ਕੀਤਾ ਗਿਆ ਹੈ। ਪਿੰਡ ਮਾਣਕਪੁਰ, ਲਹਿਲਾ, ਗੁਰਦਿੱਤਪੁਰਾ, ਉੱਚਾ ਖੇੜਾ, ਖੇੜਾ ਗੱਜੂ ਜੋ ਨੇ ਇਸ ਵਿੱਚ ਸ਼ਾਮਿਲ ਨੇ ਇਸ ਲਿਸਟ ਵਿੱਚ। ਇਸ ਤੋਂ ਇਲਾਵਾ ਹਦਾਇਤਪੁਰਾ, ਓਰਨਾ ਤੇ ਚੇਂਗਰਾ ਨੂੰ ਵੀ Mohali ਦੇ ਵਿੱਚ ਸ਼ਾਮਿਲ ਕੀਤਾ ਗਿਆ, ਜਿਸ ਤਰ੍ਹਾਂ ਨਾਲ ਲਗਾਤਾਰ ਇਸ ਦੀ ਮੰਗ ਕੀਤੀ ਜਾ ਰਹੀ ਸੀ। ਸੋ ਡਾਇਰੈਕਟਰ ਆਫ ਰਿਕਾਰਡ ਜਲੰਧਰ ਨੇ ਇਸ ਨੂੰ ਲੈ ਕੇ ਜੋ ਪੂਰੀ ਕਵਾਇਦ ਹੁੰਦੀ ਹੈ ਮੁਕੰਮਲ ਕਰ ਲਈ ਹੈ, ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ।